ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਆਪਣੀਆਂ ਭੈਣਾਂ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਕਿਉਂਕਿ ਨਾ ਕਈ ਵਾਰੀ ਨਾ ਮੇਰੀਆਂ ਭੈਣਾਂ ਆਪਣੇ ਬੱਚੇ ਦਾ ਸੂਟ ਰੈਡੀ ਕਰਦੀਆਂ, ਆਪਣੀ ਬੇਟੀ ਦਾ ਸੂਟ ਰੈਡੀ ਕਰਦੀਆਂ, ਚਾਹੇ ਉਹ 9 ਸਾਲ ਦਾ ਬੱਚਾ ਹੈ, ਚਾਹੇ ਉਹ 4 ਸਾਲ ਦਾ ਜਾਂ 5 ਸਾਲ ਦਾ, ਹਨਾ। ਕਿਉਂਕਿ ਨਾ ਜਦੋਂ ਨਾ ਕਈ ਵਾਰੀ ਗਲਾ ਆਪਾਂ ਨੂੰ ਨਹੀਂ ਕਟਿੰਗ ਕਰਨਾ ਆਉਂਦਾ, ਹਨਾ, ਤੇ ਮੈਂ ਉਹਦੇ ਵਾਸਤੇ ਨਾ ਇੱਕ ਵੀਡੀਓ ਬਣਾਉਣ ਲੱਗੀ ਆ। ਤੁਹਾਨੂੰ ਨਾ ਮਤਲਬ ਕੋਈ ਦਿੱਕਤ ਨਹੀਂ ਆਊਗੀ ਇਹ ਚੀਜ਼ 'ਚ, ਹਨਾ। ਤੇ ਮੈਂ ਤੁਹਾਨੂੰ ਦੱਸਣ ਲੱਗੀ ਆ ਵੀ ਜੇ ਤੁਹਾਡੇ ਕੋਲ ਮਤਲਬ ਮੰਨ ਲਓ ਵੀ Radymade ਗਲਾ ਪਿਆ ਹਨਾ ਕੋਈ, ਤਾਂ ਉਹਨੂੰ ਤੁਸੀਂ ਛੋਟਾ ਕਰਕੇ ਬੱਚੇ ਦੇ ਸੂਟ ਦੇ ਵਿੱਚ ਪਾ ਸਕਦੇ ਆ, ਹਨਾ। ਤੇ ਆਜੋ ਮੈਂ ਤੁਹਾਨੂੰ ਦੱਸਦੀ ਆ। ਜਿਵੇਂ ਹੁਣ ਆਪਣੇ ਕੋਲ ਇਹ ਵਾਲਾ ਗਲਾ ਏ, ਠੀਕ ਹੈ, ਇਹ ਹੈਗਾ ਗਲਾ ਸਵੀਟ ਹਾਰਟ, ਠੀਕ ਹੈ। ਤੇ ਇਹਨੂੰ ਆਪਾਂ ਨੇ ਛੋਟਾ ਕਰਨਾ, ਤੇ ਇਹਨੂੰ ਛੋਟਾ ਕਿਵੇਂ ਕਰਨਾ? ਪਹਿਲਾਂ ਤਾਂ ਤੁਸੀਂ ਇਹਨੂੰ ਸੈਂਟਰ ਚੋਂ ਕਟਿੰਗ ਕਰ ਦੇਣਾ ਐਦਾਂ, ਠੀਕ ਹੈ ਜੀ। ਕਟਿੰਗ ਕਰ ਲਿਆ, ਉਸ ਤੋਂ ਬਾਅਦ ਤੁਸੀਂ ਇਹ ਦੇਖਣਾ ਵੀ ਕਿੱਧਰਲੀ ਸਾਈਡ ਤੋਂ ਚਿਪਕਦਾ, ਇੱਧਰਲੀ ਸਾਈਡ ਤੋਂ ਚਿਪਕਦਾ ਇਹ, ਠੀਕ ਹੈ। ਤੁਸੀਂ ਜਿੰਨਾ ਕੁ ਗਲਾ ਰੱਖਣਾ ਚਾਹੁੰਦੇ ਆ, ਮੰਨ ਲਓ ਹੁਣ ਆਪਾਂ ਨੇ ਗਲਾ ਬੱਚੇ ਦਾ 5 ਕੁ ਤਿਆਰ ਕਰਨਾ, ਠੀਕ ਹੈ। ਆਹ ਦੇਖੋ ਜੀ, 5 ਕੁ ਗਲਾ ਤਿਆਰ ਕਰਨਾ, ਠੀਕ ਹੈ। ਤੁਸੀਂ 6 ਜਾਂ 5.5 ਦੀ ਕਟਿੰਗ ਕਰ ਦੇਣੀ ਆ, ਠੀਕ ਹੈ। ਇਹਨੂੰ ਤੁਸੀਂ ਹੁਣ ਕਿੱਦਾਂ ਰੱਖਣਾ, ਇਹਨੂੰ ਤੁਸੀਂ ਇੱਦਾਂ ਰੱਖ ਲੈਣਾ, ਠੀਕ ਹੈ। ਇੰਨਾ ਉੱਪਰੋਂ ਕਟਿੰਗ ਹੋ ਜਾਣਾ, ਤੇ ਫਿਰ ਇੱਧਰਲੀ ਸਾਈਡ ਤੋਂ ਤੁਸੀਂ ਗਲਾ ਇੱਦਾਂ ਰੱਖ ਦੇਣਾ, ਠੀਕ ਹੈ ਜੀ। ਇੱਦਾਂ ਰੱਖ ਲਿਆ, ਇਹਨੂੰ ਤੁਸੀਂ ਉਰੇ ਤੋਂ ਚੱਕਣਾ ਤੇ ਚੱਕ ਕੇ ਇੱਧਰੋਂ ਵੀ ਸ਼ੇਪ ਦੇ ਦੇਣੀ ਆ ਤੇ ਇੱਧਰੋਂ ਵੀ ਸ਼ੇਪ ਦੇ ਦੇਣੀ ਆ, ਠੀਕ ਹੈ ਜੀ। ਇਹ ਹੋ ਗਿਆ ਸਵੀਟ ਹਾਰਟ ਗਲਾ। ਬੱਚੇ ਦਾ ਵੀ ਤੁਸੀਂ ਇੱਦਾਂ ਦਾ ਗਲਾ ਰੈਡੀ ਕਰ ਸਕਦੇ ਆ। ਆਹ ਦੇਖੋ ਜੀ, ਠੀਕ ਹੈ ਜੀ। ਇਹਨੂੰ ਫਿਰ ਆਪਾਂ ਨੇ ਪ੍ਰੈਸ ਨਾਲ ਚਿਪਕਾ ਲੈਣਾ। ਜਿੰਨੀ ਕੁ ਤੁਸੀਂ ਚੌੜਾਈ ਰੱਖਣਾ ਚਾਹੁੰਦੇ ਹੋ ਉਨੀ ਕੁ ਰੱਖ ਸਕਦੇ ਆ। ਬੱਚਾ ਜ਼ਿਆਦਾ ਭਾਰੀ ਆ ਤਾਂ ਤੁਸੀਂ ਹਲਕਾ ਜਿਹਾ ਇਹਨੂੰ ਖੋਲ ਦਿਓ, ਠੀਕ ਹੈ। ਬੱਚਾ ਜ਼ਿਆਦਾ ਹੀ ਪਤਲਾ ਹੈ ਤਾਂ ਤੁਸੀਂ ਇਹਨੂੰ ਇੱਦਾਂ ਇੰਨਾ ਕੁ ਗੈਪ ਰੱਖ ਸਕਦੇ ਆ ਵਿੱਚ, ਠੀਕ ਹੈ। ਇਹਦੇ ਵਿੱਚ ਬੱਚੇ ਦਾ ਜਿਹੜਾ ਗੈਪ ਹੁੰਦਾ ਆਪਾਂ 4 ਇੰਚ ਦਾ ਰੱਖਦੇ ਹੁੰਦੇ ਆ, ਠੀਕ ਹੈ। 4 ਇੰਚ ਬਿਲਕੁਲ ਸਹੀ ਆ ਜਾਂਦਾ। ਤੇ ਆਹ ਦੇਖੋ ਜੀ, ਐਦਾਂ ਦੀ ਸ਼ੇਪ ਆ ਜਾਣੀ ਆ, ਠੀਕ ਆ। ਜਿੰਨੇ ਮਰਜ਼ੀ ਛੋਟੇ ਬੱਚੇ ਦੇ ਤੁਸੀਂ ਇਹ ਗਲਾ ਵੇਅਰ ਕਰ ਸਕਦੇ ਆ, ਪਾ ਸਕਦੇ ਆ, ਸੂਟ ਸਟਿਚ ਕਰ ਸਕਦੇ ਆ। ਜਿਨ੍ਹਾਂ ਨੂੰ ਗਲਾ ਬਣਾਉਣ 'ਚ ਕੋਈ ਦਿੱਕਤ ਆਉਂਦੀ ਆ ਤਾਂ ਤੁਸੀਂ ਇਹ ਵੀਡੀਓ ਦੇਖ ਕੇ ਗਲਾ ਬਣਾ ਸਕਦੇ ਆ ਆਪਣੇ ਬੱਚੇ ਦਾ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।